ਹਾਂਜੀ।
2014 ਦੇ ਮਾਰਕੇ ਆ, ਕਾਪੀ 15 ਦੀ ਹੈ।
ਕਾਪੀ ਵੀ, ਇਹ ਵੀ ਬਈ ਹਾਲੈਂਡ ਬਹੁਤ ਜਨਤਾ ਮੰਗਦੀ ਹੈ ਨਾ ਬਈ।
3 ਸਪੀਡ ਹੈ ਜੀ। ਹਾਂ, ਬਹੁਤ ਟਰੈਕਟਰ ਵਧੀਆ ਟਰੈਕਟਰ ਤੇ ਰੇਟ ਵੀ ਜ਼ਿਮੀਂਦਾਰ ਦੇ ਦਰਮਿਆਨਾ ਹੱਕ ਦਾ ਹੈ। ਜਿਵੇਂ 3 ਸਪੀਡ ਦੇ ਹਿਸਾਬ ਨਾਲ ਨਾ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਵਾਲਾ ਆ ਗਿਆ ਜੀ ਟਰੈਕਟਰ ਇਹ।
ਠੀਕ ਆ ਬਈ। ਮਤਲਬ ਤਿੰਨ ਸਪੀਡਾਂ ਦੇ ਵਿੱਚ ਆ ਬਈ।
ਹਾਂ, ਤੇ ਟਾਇਰ ਵੀ ਜਮਾਂ ਨਵੇਂ ਆ, ਵੇਖ ਲਓ, ਉੱਤੇ BKT ਨਹੀਂ ਘਸਿਆ ਜੀ ਬਾਈ।
ਸਹੀ ਹੈ ਬਈ। ਟਾਇਰ ਵੀ ਦੇਖੋ ਬਾਈ, ਟਾਇਰ ਵੀ ਬਈ ਸਹੀ ਗੱਲ ਹੈ।
ਉੱਤੇ BKT ਉਵੇਂ ਲਿਖਿਆ ਹੋਇਆ। ਜਮਾਂ ਨਵੇਂ, ਹੁਣ ਕੱਲੇ ਟਾਇਰ ਹੀ 65,000 ਦੀ ਮਗਰਲੀ ਜੋੜੀ ਕਮਾਂਡਰ ਦੀ ਹੈ।
ਸਹੀ ਗੱਲ ਹੈ।
ਅਗਲੇ ਵੀ ਨਵੇਂ MRF ਸ਼ਕਤੀ ਲਾਈਫ ਦੇ।
ਅਗਲੇ ਵੀ ਨਾ।
ਬਿਲਕੁਲ ਓਕੇ ਟਰੈਕਟਰ ਹੈ ਖੋਸਾ ਸਾਹਿਬ, 2015 ਮਾਡਲ ਹੈ।
ਠੀਕ ਹੈ। ਠੀਕ ਹੈ ਜੀ।
ਜਮਾਂ ਨਵਾਂ ਟਰੈਕਟਰ ਹੈ, ਸੁਪਰ ਹੈ। 12+3 ਹੈਗਾ ਜੀ। ਕਰੀਪਰ ਗੇਅਰ ਚ ਲੋਕ ਕਈ ਮੰਗਦੇ ਆ ਕਿ ਕਰੀਪਰ ਗੇਅਰ ਵਾਲਾ ਚਾਹੀਦਾ, ਕਰੀਪਰ ਗੇਅਰ ਵਾਲਾ, ਹਾਂ ਕਰੀਪਰ ਗੇਅਰ ਵਾਲਾ।
ਅੱਛਾ, ਕਰੀਪਰ ਵਾਲਾ ਹੈ ਵੀ। ਠੀਕ ਹੈ ਜੀ।
ਟਰੈਕਟਰ 'ਚ ਕੋਈ ਵੀ ਲਾਂਭਾ ਹੋਵੇ, ਜ਼ਿੰਮੇਵਾਰੀ ਆਪਣੀ ਫੁੱਲ।
ਬਸ ਠੀਕ ਹੈ ਜੀ।
ਬਿਲਕੁਲ ਓਕੇ, ਸਾਰਾ ਜੈਨੂਅਨ ਟਰੈਕਟਰ, ਰਿਮਾਂ ਮਗਰਾੜਾਂ ਦਾ ਸਾਰਾ ਦਿਖਾ ਦੇ ਬੰਦੇ ਨੂੰ A to Z।
ਲਓ ਵੀ ਸਹੀ, ਦੇਖੋ ਵੀ ਇੱਕ ਚੀਜ਼ ਹੋਰ ਆ ਬਾਈ, ਜਿਹੜੀ ਚੀਜ਼ ਕਹੀ ਆ ਉਹੀ ਆ, ਫਾਲਤੂ ਕੋਈ ਗੱਲ ਨਹੀਂ ਆਪਦੇ ਕੋਲੋਂ, ਕਿਉਂਕਿ ਇਸ ਲਈ ਮੈਂ ਲਾਈਵ ਇੱਕ ਇੱਕ ਵੀਡੀਓ ਦਿਖਾ ਰਿਹਾ ਵੀ ਕੱਲ ਨੂੰ ਬਾਕੀ ਫੋਟੋ ਵੀ ਆ ਜਾਣਗੇ, ਕਿਹੜਾ ਆਪਾਂ ਨੂੰ ਕਿਹੜਾ ਕੋਈ ਓਹਲੇ ਦੇ ਵਿੱਚ ਵੇਚਣਾ। ਤੇ ਬਾਈਆਂ ਦਾ ਵੀ ਹਰ ਇੱਕ ਚੀਜ਼ ਦੀ ਗਾਰੰਟੀ ਦੇਈਦੀ ਹੈ, ਕੱਚਾ ਜਿਹਾ ਕੰਮ ਨਹੀਂ ਕੀਤਾ ਆਪਾਂ ਕਦੇ।
ਨਹੀਂ ਨਹੀਂ, ਉਹ ਕੰਮ ਹੀ ਨਹੀਂ ਜੀ, ਜਦੋਂ ਜਿਹੜੀ ਕੰਮ ਆਪਾਂ ਕਰਨਾ ਠੋਕ ਕੇ ਕਰਨਾ ਜੀ, ਠੋਕ ਕੇ ਗੱਲ ਕਹਿਣੀ ਬਹੁਤ ਔਖੀ ਹੈ ਬਾਈ।
ਹਾਂਜੀ, ਤਿੰਨ ਸਪੀਡਾਂ ਦੇ ਵਿੱਚ ਇਹ। ਸਹੀ ਗੱਲ ਆ ਬਈ, ਗੱਲ ਬਾਈ ਦੇਣੀ ਵੀ ਪੈਂਦੀ ਹੈ ਭਰਾ, ਹੁਣ ਤਾਂ ਸਾਰਾ ਕੁਝ।
ਹਾਂ, ਦੇਣੀ ਗੱਲ ਨਹੀਂ, ਆਪਾਂ ਦੇਣ ਵਾਲਾ ਕੰਮ ਹੀ ਨਹੀਂ ਕਰਨਾ ਜੀ।
ਸਹੀ ਗੱਲ ਆ ਬਈ।
ਗਾਹਕ ਜਿਹੜਾ ਆਵੇ ਤੇ ਉਹਨੂੰ ਪਤਾ ਲੱਗ ਜੇ ਵੀ ਹਾਂ ਵੀ ਚੀਜ਼ ਹੈਗੀ ਹੈ।
ਤੇ ਬਾਈ ਜੀ ਕੀ ਡਿਮਾਂਡ ਹੈ ਇਹਦੀ?
ਇਹਦਾ ਡਿਮਾਂਡ ਹੈ ਫਿਰ ਖੋਸਾ ਸਾਹਿਬ 4,85,000 ਰੁਪਏ। ਲੋਕੀ 5.25-5 ਲੱਖ ਰੁਪਈਆ ਮੰਗੀ ਜਾਂਦੇ ਉਹਦੀ ਟਰੈਕਟਰਾਂ ਦੇ, ਹੁਣ ਅਗਲਾ ਕਹਿੰਦਾ ਲੱਖ ਰੁਪਈਏ ਦਾ ਟਾਇਰ ਹੀ ਹੈ।
4,85,000 ਰੁਪਇਆ। ਸਹੀ ਹੈ ਬਈ, ਟਾਇਰ ਹੀ ਆ ਬਈ। ਸਹੀ ਗੱਲ।
ਹਾਂ, ਇਧਰੋਂ ਹੀ ਵਿਖਾ।
ਅਗਲਾ ਵੀ ਨਾਲੇ ਕਹਿ ਦਿੰਦਾ ਨਾ ਉਹਦੇ ਵਾਂਗੂ, ਅਗਲਾ ਇੱਕ ਇੱਕ ਚੀਜ਼ ਦੱਸ ਕੇ ਵੀ ਦਿੰਦਾ, ਇੱਕ ਗੱਲ ਆ ਕਹਿ ਦਈਏ।
ਹਾਂ, ਉਹ ਨਹੀਂ ਗੱਲ ਜੀ,
ਲਓ ਵੀ ਵੇਖੋ ਵੀ ਟਰੈਕਟਰ ਦੀ ਕੀਮਤ ਵੀ ਜਾਇਜ਼ ਆ ਬਾਈ।
ਬਿਲਕੁਲ ਜੀ। ਅੱਗੇ ਆ ਗਿਆ ਜੀ 855, 2016 ਮਾਡਲ ਹੈ ਜੀ।
16 ਮਾਡਲ ਵੀ 854।
16 ਮਾਡਲ ਹੈ, ਤਾਈਂ ਕਿਤੋਂ ਇਹ ਵੀ ਟਰੈਕਟਰ ਨਹੀਂ ਖੁੱਲਿਆ ਜੀ।
ਠੀਕ ਆ ਜੀ।
ਫੁੱਲ ਟਰੈਕਟਰ ਚੰਗਾ ਜੀ, ਕਿਤੋਂ ਬਾਹਰ ਕਮੀ ਨਹੀਂ ਟਰੈਕਟਰ 'ਚ ਭੋਰਾ ਵੀ।
ਠੀਕ ਆ ਜੀ।
2016 ਦੇ ਮਾਰ ਕੇ 16 ਦੀ ਕਾਪੀ ਹੈ ਜੀ, ਪੂਰਾ ਸਾਰਾ ਜੈਨੂਅਨ ਟਰੈਕਟਰ ਹੈ ਜੀ।
ਲਓ ਵੀ ਟਰੈਕਟਰ ਬਾਈਆਂ ਦਾ ਇਹ ਵੀ 1% ਨਹੀਂ ਖੁੱਲਿਆ ਕਿਤੋਂ।
1% ਨਹੀਂ ਖੁੱਲਿਆ ਤੇ ਟਰੈਕਟਰ ਦੇ ਟਾਇਰ 16 ਵਾਲੇ ਟਾਇਰਾਂ ਵਾਲਾ ਇਹ।
ਠੀਕ ਆ, 16 ਦੇ ਟਾਇਰਾਂ ਵਾਲਾ।
16 ਦੇ ਟਾਇਰਾਂ 'ਚ ਟਰੈਕਟਰ ਪੂਰਾ ਚੰਗਾ ਟਰੈਕਟਰ ਹੈ ਜੀ।
ਟਾਇਰ ਵੀ ਵਧੀਆ ਪਏ ਇਹਦੇ।
ਟਾਇਰ ਵਧੀਆ, ਪੈਰ ਮੰਨ ਕੇ ਰੱਖ ਲਓ ਤੁਸੀਂ ਜੀ, 60-65 ਪੈਸੇ ਮੰਨੋ, ਆਪਾਂ ਤਾਂ ਵੱਧ ਨਹੀਂ ਆਂਦੇ, ਅਗਲੇ 90 ਪੈਸੇ ਪਏ ਆ।
ਪੈਣ ਅਗਲੇ 90 ਪੈਸੇ ਪਏ।
ਹਾਂ, ਤੇ ਇੱਕ ਨੰਬਰ ਟਰੈਕਟਰ ਹੈ ਜੀ, ਭਾਵੇਂ ਬਿਨਾਂ ਵੇਖੇ ਬੰਦਾ ਮੰਗਾ ਲੇ, ਵਾਹ ਕੇ ਗਰੰਟੀ ਸੁਦਾ ਫਿਰ ਪੈਸੇ ਪਾਵੇ, ਉਹ ਜਿਹਾ ਕੰਮ ਹੀ ਨਹੀਂ ਜਦੋਂ ਜੀ।
ਠੀਕ ਆ ਬਈ। ਸਹੀ ਗੱਲ ਆ ਵੀ, ਮਤਲਬ ਉਹ ਜਿਹਾ ਕੰਮ ਨਹੀਂ ਕਰਦੇ ਬਾਈ।
ਟਰੈਕਟਰ 'ਚ ਇੱਕ ਪੈਸੇ ਦਾ ਲਾਂਭਾ ਨਹੀਂ ਗਾ ਜੀ।
ਇਹਦੀ ਕੀ ਡਿਮਾਂਡ ਆ ਵੈਸੇ?
ਬਿਲਕੁਲ। ਇਹਦੀ ਸਿਰਫ 5,15,000 ਰੁਪਈਆ ਜੀ।
5,15,000 ਰੁਪਈਆ ਬਈ।
ਹਾਂਜੀ।
ਟਰੈਕਟਰ ਵੇਖੋ ਵੀ ਨਾ, ਟਰੈਕਟਰ ਦੀ ਲੁੱਕ ਵੇਖੋ, ਸਾਫ ਪਿਆ। ਮਤਲਬ ਇਹ ਨਹੀਂ ਜੇ ਹੁਣ ਜਿਵੇਂ ਮੰਨ ਕੇ ਜਿਵੇਂ ਕੋਈ ਹੋਰ ਆਪਾਂ ਬੰਦਾ ਕੋਈ ਜਿਵੇਂ ਇੰਨਾ ਕੁ ਰੰਗ ਲੱਥਾ ਤੇ ਅਗਲਾ ਇੱਥੇ ਕਲਮ ਲਾ ਦਿੰਦਾ।
ਨਹੀਂ ਨਹੀਂ, ਕਿਤੋਂ ਨਹੀਂ ਹੈ ਤਾਂ ਕਿਤੋਂ ਚਾਬੀ ਨਹੀਂ ਲੱਗੀ ਟਰੈਕਟਰ ਨੂੰ ਯਾਰ।
ਬਾਈ ਆਂਦਾ ਕੋਈ ਕਲਮ ਵਾਲੀ ਗੱਲ ਨਹੀਂ, ਜੋ ਸਾਹਮਣੇ ਆ ਤੁਹਾਡੇ ਜਿਹੜਾ ਹੈ ਤੇ ਉਹੀ ਹੈ, ਦੱਸ ਕੇ ਦੇਵਾਂਗੇ।
ਹਾਂ, ਜੇ ਹੋਇਆ ਤਾਂ ਦੱਸ ਕੇ ਦੇਵਾਂਗੇ ਯਾਰ, ਆਪਾਂ ਨੂੰ ਕਿਹੜਾ ਕੋਈ ਸੰਗ, ਅਗਲੇ ਨੇ ਪੈਸੇ ਲਾਉਣੇ ਆ।
ਕਾ ਸਹੀ ਗੱਲ ਆ ਬਈ। ਤੇ ਉਸ ਤੋਂ ਅਗਲਾ ਵੀ 852।
ਉਸ ਤੋਂ ਅਗਲਾ ਇਹ ਹੈਗਾ 94 ਮਾਡਲ ਜੀ।
ਠੀਕ ਹੈ, 94।
ਇਹ ਵਿੱਚ ਕੱਟਿਆ ਆਪਾਂ ਟਰੈਕਟਰ, ਇਹ ਵੀ 94 ਮਾਡਲ ਹੈ ਜੀ। ਇਹ ਵਧੀਆ ਟਰੈਕਟਰ ਹੈ ਜੀ ਪੂਰਾ, ਇੰਜਨ ਗੇਅਰ ਦਾ ਫੁੱਲ ਜੀ।
ਠੀਕ ਹੈ। ਹਾਂਜੀ,
ਗੇਅਰ ਦੇ ਤਾਂ ਉਹ ਕਹਿੰਦੇ ਅਸੀਂ 35,000 ਰੁਪਏ ਲਾਇਆ ਤੇ ਭਾਵੇਂ ਗਰੰਟੀ ਵਾਲੇ ਨੂੰ ਦੇ ਦੀ। ਪੂਰਾ ਚੰਗਾ ਟਰੈਕਟਰ ਹੈ ਜੀ ਇਹ ਵੀ
ਗਰੰਟੀ ਨਾਲ ਦੇ ਦੀ। ਬਾਕੀ ਵੀ ਇਹ ਵੀ ਸ਼ੌਂਕ ਨਾਲ ਰੱਖਿਆ ਸੀ, ਵੇਖੋ ਸੰਗਲੀਆਂ ਵਗੈਰਾ ਲੱਗੀਆਂ ਅੱਗੇ, ਲਾਈਟਾਂ ਵਗੈਰਾ।
ਪੂਰਾ। ਹਾਂਜੀ ਹਾਂਜੀ,
ਬਾਈ ਨੇ ਇੱਕ ਚੀਜ਼ ਬਾਈ ਦੀ ਮੈਨੂੰ ਬਹੁਤ ਵਧੀਆ ਲੱਗੀ, ਬਾਈ ਕਹਿੰਦਾ ਜਿਹੜੀ ਆ ਵੇਖੋ ਇੱਕ ਪੱਤੀਆਂ ਤੇ ਪੱਤੀਆਂ ਵੀ ਨਾਲ ਹੀ ਵਿੱਚ ਹੀ ਰੱਖਦੀਆਂ ਬਾਈ ਨੇ।
ਬਿਲਕੁਲ ਬਿਲਕੁਲ ਜੀ।
ਬਾਈ ਕਹਿੰਦਾ ਇਹ ਵੀ ਨਹੀਂ ਆਪਾਂ ਇਹ ਨਹੀਂ ਕੋਈ ਚੀਜ਼ ਲਾਹ ਲੈਣੀ ਆ, ਕੋਈ ਸ਼ੀਸ਼ਾ ਅੱਜ ਕੱਲ੍ਹ ਵੇਖਿਆ ਹੀ ਆ ਬਾਈ ਸਿਸਟਮ ਵਾਲਾ ਦਾ, ਆਪਾਂ ਤਾਂ ਵੇਚਣਾ ਹੀ ਆ ਕਰਦੀਆਂ ਨਾ ਬਾਈ।
ਨਾ ਨਾ ਜੀ, ਕੁਛ ਨਹੀਂ, ਅਸੀਂ ਤਾਂ ਨਾ ਅਸੀਂ ਲਾ ਤਾਂ ਭਾਵੇਂ ਡਿੱਗੇ ਜੀ।
ਬਾਈ ਕਹਿੰਦਾ ਐਵੇਂ ਆਪਾਂ ਨਾ ਕਦੀ ਚੀਜ਼ ਲਾਈ ਆ। ਬਾਕੀ ਇੰਡੀਕੇਟਰ ਬਾਈ ਨੇ ਵੇਖੋ ਪੂਰਾ ਸ਼ੌਂਕ ਵਾਲਾ ਕੰਮ ਸੀਗਾ।
ਸ਼ੌਂਕ ਨਾਲ ਰੱਖਿਆ ਵਾ ਜੀ, ਫੌਜੀ ਬੰਦੇ ਕੋਲ ਟਰੈਕਟਰ ਸੀਗਾ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਓਕੇ ਟਰੈਕਟਰ ਹੈ ਜੀ ਇਹ। ਇਹਦਾ ਰੇਟ ਵੀ ਬਹੁਤ ਹਲਕਾ ਹੈ ਜੀ। ਇਹ ਵੀ ਆਪਣਾ ਆਪਣਾ ਖੋਸਾ ਸਾਹਿਬ ਛੀ ਚਰੀ ਹੋਇਆ ਹੋਇਆ।
ਛੀ ਚਰੀ ਹੋਇਆ ਵਾ।
ਚਰੀ, ਓਕੇ ਟਰੈਕਟਰ ਹੈ ਜੀ ਬਿਲਕੁਲ। ਇਹ ਸਿਰਫ 1,35,000 ਰੁਪਏ।
1,35,000 ਦੇ ਵਿੱਚ।
ਕਰਨੀ ਉਹਨੂੰ ਕੀ ਮਾੜਾ ਯਾਰ,
ਉਹਨੂੰ ਕੀ ਜਿਹਨੇ ਬਈ ਕੰਮ ਲੈਣਾ, ਸਹੀ ਗੱਲ ਆ।
735 ਕਬਾੜ ਚ ਹੀ ਹੈ, ਲੱਖ ਤੋਂ ਉੱਤੇ ਦਾ ਯਾਰ।
ਕਬਾੜ ਦੀ ਹੈ, ਸਹੀ ਗੱਲ ਆ ਬਈ, ਸਹੀ ਹੈ ਤੁਹਾਡੀ।
ਇੰਜਨ ਗੇਅਰ ਸੈਲਫ ਸਟਾਰਟ ਹੈ ਟਰੈਕਟਰ ਇਹ ਵੀ।
ਅੱਛਾ, ਸੈਲਫ ਸਟਾਰਟ ਆ ਬਾਈ।
ਵੀ ਕਿਸੇ ਗੱਲੋਂ ਕਮੀ ਹੋ। ਐਸੀ ਨਹੀਂ ਸਾਲਾ ਮੀਟਰ ਦਾ ਵੀ ਚੱਲਦਾ।
ਅੱਛਾ। ਲੈ ਵੀ ਬਾਈ ਆਂਹਦਾ ਜਿਹੜੀ ਵੀ ਇਹ ਰਾਤੀ ਪੁਰਾਣਾ ਮੀਟਰ ਇਹਦਾ ਵੀ ਚੱਲਦਾ ਬਈ, ਵੇਖੋ। ਵੇਖੋ ਵੀ ਟਰੈਕਟਰ ਦੀ 855 ਦਾ 855। ਕਿਆ ਬਾਤ ਆ ਬਈ, ਜਮਾਂ ਜਾਇਜ਼ ਮੁੱਲ ਆ ਬਈ।
ਬਿਲਕੁਲ, ਉਹ ਨਹੀਂ ਯਾਰ ਚੀਜ਼ ਕਬਾੜ ਨਹੀਂ ਮਿਲੂਗਾ।
ਸਹੀ ਗੱਲ
ਇਹ ਵੀ ਟਰੈਕਟਰ ਜਿਹਨੇ ਮੰਨ ਲਓ 5, 7, 10 ਕਿੱਲੇ ਵਾਹੁਣੇ, ਉਹਨੂੰ ਕੀ ਮਾੜਾ ਯਾਰ।
ਕੀ ਮਾੜਾ ਬਈ, ਸਹੀ ਗੱਲ।
ਜਿਹੜਾ ਮਰਜ਼ੀ ਕੰਮ ਲਈ ਜਾਵੇ, ਵੱਡਾ ਟਰੈਕਟਰ ਹੈ ਜੀ।
ਨਾਲ ਇਹ ਨਹੀਂ ਵੀ ਆਪਾਂ ਜਾ ਕੇ ਕੁਛ ਰਖਾਉਣਾ ਪੈਣਾ, ਜਾ ਕੇ ਜੋੜ ਦੋ।
ਕੁਛ ਨਹੀਂ ਰਖਾਉਣਾ ਪੈਣਾ, ਜਾ ਕੇ ਬਸ ਜੋੜਨਾ ਹੀ ਹੈ।
ਤੇ ਉਸ ਤੋਂ ਅਗਲਾ ਬਾਈ?
ਅੱਗੇ ਆ ਗਿਆ ਜੀ 15 ਮਾਡਲ 855।
15 ਮਾਡਲ।
15 ਮਾਡਲ ਹੈ ਜੀ, 70 75 ਪੈਸੇ ਟਾਇਰ ਆ, ਪੂਰਾ ਚੰਗਾ ਟਰੈਕਟਰ ਹੈ, ਸਾਰਾ ਜੈਨੂਅਨ ਇਹ ਵੀ ਰੀਜਨਲ।
ਠੀਕ ਹੈ ਯਾਰ, ਦੇਖੋ ਵੀ।
ਫੁੱਲ ਚੰਗਾ ਟਰੈਕਟਰ ਹੈ ਜੀ।
ਲੁੱਕ ਵੇਖੋ ਟਰੈਕਟਰ ਦੀ।
ਇੰਜਨ ਗੇਅਰ ਦਾ ਇੱਕ ਨੰਬਰ ਟਰੈਕਟਰ ਹੈ ਜੀ।
ਇਹ ਵੀ 16 ਦੇ ਟਾਇਰਾਂ ਵਾਲਾ ਕਿ ਬਈ 14 ਵਾਲਾ?
14 ਦੇ।
14 ਦੇ ਟਾਇਰਾਂ ਵਾਲਾ।
ਇਹਦਾ ਵੀ ਤੇਲ ਬਦਲਣ ਦੀ ਲੋੜ ਨਹੀਂ, ਟਰੈਕਟਰ ਦੀ ਸਰਵਿਸ ਤਾਜ਼ੀ ਹੋਈ ਹੈ।
ਵੀ ਸਰਵਿਸ ਹੋਈ ਵੀ ਹੈ ਬਾਕੀ ਬੰਪਰ ਵੇਖੋ, ਇਹਦੇ ਵੀ ਮਤਲਬ ਹੈ ਤਾਂ ਟੈਂਕੀ ਵਾਲੇ।
ਗਾਰੰਟੀ ਆਪਣੀ, ਹਾਂਜੀ। ਤੇਲ ਵਾਲੀ ਟੈਂਕੀ ਵਾਲਾ ਬਣਾ ਕੇ ਲੱਗਿਆ ਹੋਇਆ ਜੀ।
ਹਾਂ, ਟੈਂਕੀ ਵਾਲਾ ਵੀ ਲੱਗਿਆ ਹੋਇਆ
ਬਣਾ ਕੇ ਲੱਗਿਆ ਹੋਇਆ ਜੀ, ਤੇਲ ਵਾਲੀ ਟੈਂਕੀ ਇਹ ਵੀ। ਆਮ ਹੀ ਲਾਉਂਦੇ ਹਰਿਆਣੇ ਜਾਵੇ, ਥੱਲੇ ਟੀ ਲੱਗੀ, ਇਹਦੇ ਪੈਪ ਨਹੀਂ ਲੱਗੀ ਜ਼ਰੂਰ।
ਹਾਂਜੀ।
ਪੈਪ ਲਾਉਣੀ ਪੈਣੀ ਹੈ।
ਪੈਪ ਲਾਉਣੀ ਪੈਣੀ, ਬਾਕੀ ਸਾਰਾ ਕੁਝ ਲੱਗਿਆ ਹੋਇਆ ਬਈ, ਹਨਾ?
ਬਿਲਕੁਲ ਓਕੇ ਟਰੈਕਟਰ ਹੈ ਜੀ।
ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਸਿਰਫ 4,95,000 ਰੁਪਏ।
4,95,000।
ਹਾਂਜੀ, ਅੱਗੇ ਆ ਗਿਆ ਜੀ 3630 2020 ਦੇ ਮਾਰ ਕੇ, ਕਾਪੀ 21 ਦੀ।
ਕਾਪੀ 21 ਦੀ।
ਸਪੈਸ਼ਲ ਐਡੀਸ਼ਨ ਟੌਪ ਵਾਲਾ ਮਾਡਲ ਹੈ ਜੀ।
ਸਪੈਸ਼ਲ ਐਡੀਸ਼ਨ ਆ ਗਿਆ ਬਾਈ।
ਇਹ ਵੀ ਬੰਦ ਹੋ ਗਏ ਜੀ, ਬਹੁਤ ਘੱਟ ਮਿਲਦੇ ਆ।
ਇਹ ਬਾਈ ਹੈ ਨਾ, ਜਿਵੇਂ ਇਹਦੀ ਜਿਵੇਂ ਕਹਿ ਦਈਏ ਬਾਹਲਾ ਕਰੇਜ ਆ ਬਾਈ, ਹਨਾ ਆਪਣੇ
ਹਾਂਜੀ, ਹਾਂਜੀ। ਨਹੀਂ ਹੁੰਦੇ ਆ, ਮੇਰੇ ਕੋਲੇ ਤਿੰਨ ਚਾਰ ਟਰੈਕਟਰ ਵਿਕ ਗਏ ਜੀ, ਵਿੱਚੋਂ ਦੋ ਤਿੰਨ ਇਹਦੇ ਐਡੀਸ਼ਨ, ਦੋ ਤਿੰਨ, ਦੋ ਅਜੇ ਵੀ ਹੈਗੇ, ਇੱਕ ਮਗਰ ਖੜਾ, ਐਡੀਸ਼ਨ ਹੁੰਦੇ ਆ ਜੀ ਆਪਣੇ ਕੋਲੇ।
ਠੀਕ ਆ, ਹੁੰਦੇ, ਮਿਲ ਜਾਂਦਾ ਐਡੀਸ਼ਨ ਦੇ।
ਐਡੀਸ਼ਨ ਤਾਂ ਆਪਣੇ ਕੋਲੇ ਚਾਹੀਦੀ ਹੈ ਜੀ, ਹਾਲੈਂਡ ਦਾ ਸਪੈਸ਼ਲ, ਹਾਲੈਂਡ ਤੇ ਸਵਰਾਜ ਤਾਂ ਹੁੰਦੇ ਹੁੰਦੇ ਆ ਜੀ।
ਹੁੰਦੇ ਹੁੰਦੇ ਆ, ਮਤਲਬ ਇਹ ਨਹੀਂ ਜਿਹੜੀ ਮਤਲਬ ਜੇ ਅੱਜ ਕੱਲ ਜਿਵੇਂ ਅੱਜ ਕੱਲ ਮੁੰਡਿਆਂ ਦੀ ਡਿਮਾਂਡ ਆ, ਉਹ ਟਰੈਕਟਰ ਤੁਹਾਡੇ ਕੋਲ ਹੈਗੇ ਆ?
ਹੈਗੇ ਆ ਜੀ, ਹੈਗੇ।
ਸਵਰਾਜ ਤੇ ਹਾਲੈਂਡ ਦੀ ਜਿਵੇਂ ਅੱਜ ਕੱਲ ਜਵਾਦੇ ਰਹਿੰਦੀ ਆ। ਸਹੀ ਗੱਲ, ਹੁੰਦੇ ਆ ਬਾਈ।
ਬਿਲਕੁਲ ਓਕੇ ਟਰੈਕਟਰ।
ਬਾਕੀ ਟਰੈਕਟਰ ਵੇਖੋ, ਲਾਈਟ ਵਗੈਰਾ ਉੱਪਰ ਲੱਗੀ, LED ਵਗੈਰਾ, ਠੀਕ ਆ।
ਨਵਾਂ ਟਰੈਕਟਰ ਹੈ ਜੀ ਬਿਲਕੁਲ।
ਜਮਾਂ ਨਵਾਂ ਪਿਆ ਬਾਈ ਇਹ। ਆਹ ਦੇਖੋ, ਕਿਤੇ ਚਾਬੀ ਨਹੀਂ ਲੱਗੀ, ਕੁਛ ਨਹੀਂਗਾ ਬਾਈ। ਤੇ ਟੇਪਾਂ ਲਵਾਈਆਂ ਬਾਈ ਨੇ, ਸ਼ੌਂਕ ਵਾਲਾ ਥਾਂ ਕੋਈ ਦੇ ਕੇ ਗਿਆ ਬਾਈ, ਚਾਬੀਆਂ ਵੀ ਨਾਲ ਆ ਬਾਈ, ਵੇਖੋ।
ਬਿਲਕੁਲ ਬਿਲਕੁਲ, ਸਾਰਾ ਕੁਝ।
ਕੋਈ ਟਾਇਰ ਵੇਖੋ ਬਾਈ ਇਹਦੇ। ਤੇ ਬਾਈ ਜੀ
ਜੀ, 800 ਘੰਟੇ ਚੱਲਿਆ ਇਹ ਵੀ ਟਰੈਕਟਰ।
800 ਘੰਟਾ ਚੱਲਿਆ ਬਾਈ। ਕੀ ਡਿਮਾਂਡ ਆ ਬਾਈ ਇਹਦੀ?
ਇਹਦੀ 8 ਲੱਖ ਰੁਪਈਆ ਜੀ ਸਰ।
8 ਲੱਖ ਰੁਪਈਆ ਬਾਈ।
8 ਲੱਖ ਆ, ਬਾਕੀ ਮਾਲਕਾ ਪੁਲਕਾ ਮਾਣ ਤਾਣ ਹੋ ਜੂਗਾ ਜੀ।
ਜ਼ਰੂਰ, ਸਹੀ ਸਹੀ ਗੱਲ ਆ। ਬਾਕੀ 750 ਬਈ, 17 ਮਾਡਲ।
750 ਆ ਗਿਆ ਜੀ, 17 ਮਾਡਲ। ਇਹਦੇ ਵੀ ਟਾਇਰ ਨਾਲ ਦੇ ਆ ਜੀ, ਅਗਲੇ ਟਾਇਰ ਬਦਲੇ ਜ਼ਰੂਰ ਆ, ਪਿਛਲੇ ਟਾਇਰ ਨਾਲ ਦੇ ਆ ਜੀ।
ਪਿਛਲੇ ਨਾਲ ਦੇ ਆ ਬਾਈ।
ਬਿਲਕੁਲ ਓਕੇ ਟਰੈਕਟਰ ਹੈ ਜੀ।
ਠੀਕ ਆ।
60 65 ਪੈਸੇ ਟਾਇਰ ਹੈ ਜੀ, ਇੰਜਨ ਗੇਅਰ ਦਾ ਟਰੈਕਟਰ ਇਹ ਵੀ ਸੋਨੇ ਵਰਗਾ, ਵਾਹ ਕੇ ਤਸੱਲੀ ਕਰਕੇ ਲੈ ਜੇ ਜੀ।
ਤਸੱਲੀ ਕਰਕੇ ਲੈ ਜੇ।
ਬਿਲਕੁਲ ਓਕੇ ਟਰੈਕਟਰ ਹੈ ਜੀ, ਕੋਈ ਲਾਂਭੇ ਵਾਲਾ ਸੌਦਾ ਆਪਾਂ ਰੱਖਦੇ ਨਹੀਂ ਜੀ।
ਬਾਕੀ ਵੀ ਦੇਖੋ ਬੰਪਰ ਵਗੈਰਾ। ਬਾਈ ਇਹਦੀ ਕੀ ਡਿਮਾਂਡ ਹੈ ਵੈਸੇ?
ਇਹਦੀ ਸਿਰਫ 4,85,000 ਰੁਪਏ ਜੀ।
4,85,000 ਰੁਪਿਆ, 750 ਸੋਨਾਲੀਕਾ।
4 ਲੱਖ ਦੇ ਨੇੜੇ ਲੋਨ ਵੀ ਹੋ ਜਾਊਗਾ ਇੱਥੇ ਮੇਰੇ।
ਅੱਛਾ, ਲੋਨ ਵੀ ਹੋ ਜਾਊਗਾ ਬਈ। ਲੋਨ ਦੀ ਬਾਈਆਂ ਦਾ ਫੁੱਲ ਸੁਵਿਧਾ।
ਤੇ ਇਹਦੇ ਨਾਲ ਵੀ ਸੋਨਾਲੀਕਾ?
ਨਾਲ ਇਹ 15 ਮਾਡਲ ਹੈ ਜੀ, 750।
ਅੱਛਾ, ਇਹ 15
ਇਹ 14 ਦੇ ਟਾਇਰਾਂ 'ਚ ਆ ਗਈ, 14 ਦੇ ਟਾਇਰਾਂ 'ਚ ਕਈ ਬੰਦੇ ਮੰਗਦੇ ਆ।
ਅੱਛਾ, 14 ਦੇ ਚ, ਉਹ 16 ਦੇ ਚ।
ਇਹ 16 ਦੇ ਟਾਇਰਾਂ 'ਚ ਹੈ ਜੀ, ਇਹਦੇ ਵੇਟ ਵੂਟ ਵੀ ਲੱਗੇ ਇਹਦੇ, ਇਹ 14 ਦੇ ਟਾਇਰਾਂ 'ਚ। ਇਹ ਵੀ ਟਰੈਕਟਰ ਇੱਕ ਨੰਬਰ ਹੈ ਜੀ, ਪੂਰਾ ਸਾਫ਼ ਹੈ ਜੀ, 80-85 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ।
BKT ਦੇ।
ਠੀਕ ਹੈ ਜੀ।
ਫੁੱਲ ਚੰਗਾ ਟਰੈਕਟਰ ਹੈ ਜੀ।
ਦੇਖੋ ਬਈ, ਇਹਦੇ ਵੀ ਸਪੀਡਾਂ ਤਾਂ ਦੋ ਹੀ ਹੁੰਦੇ ਬਈ?
ਦੋ, ਦੋ ਜੀ, ਦੋ।
ਦੋ ਸਪੀਡਾਂ ਹੀ ਹੁੰਦੇ ਆ ਬਈ।
ਦੋ ਸਪੀਡਾਂ ਵਾਲਾ ਜੀ।
ਦੇਖੋ ਬਈ, ਮੀਟਰ ਵਗੈਰਾ ਵੇਖੋ, ਜਮਾਂ ਸਾਫ਼ ਪਿਆ ਵੀ ਨਵਾਂ ਟਰੈਕਟਰ
ਪੂਰਾ ਵਧੀਆ ਟਰੈਕਟਰ ਹੈ ਜੀ ਇਹ, ਉਹ ਜਿਹਾ ਲੈਂਦੇ ਨਹੀਂ ਜੀ ਰੰਗ ਪੇਂਟ ਵਾਲਾ।
ਸਹੀ ਗੱਲ ਆ ਬਈ।
ਉਹ ਨਹੀਂ ਕੰਮ ਹੋਊਗਾ ਜੀ।
ਇਹ ਹੈਗਾ 14 ਦੇ ਟਾਇਰਾਂ ਵਾਲਾ ਬਾਈ, ਸਲੈਂਸਰ ਵਾਲੀ ਜਾਲੀ ਨਾਲ ਆ ਬਾਈ, ਜਿਹੜੀ ਮੰਨ ਕੇ ਚੱਲ ਗਰਮ ਹੋਣ ਤੋਂ ਲੱਗੀ ਹੁੰਦੀ। ਬਾਈ, ਇਹਦੀ ਕੀ ਡਿਮਾਂਡ ਆ?
ਇਹਦੀ 4 ਲੱਖ ਤੇ 35,000 ਦੀ।
4,35,000 ਰੁਪਇਆ।
ਓਕੇ ਟਰੈਕਟਰ ਹੈ ਜੀ ਬਿਲਕੁਲ, ਇੰਜਨ ਗੇਅਰ ਦਾ। ਆਪਣੇ ਕੋਲ ਟਰੈਕਟਰ ਬੰਦਾ ਆ ਕੇ ਭਾਵੇਂ ਵੇਖੇ ਵੀ ਨਾ, ਫਿਰ ਵੀ ਜ਼ਿੰਮੇਵਾਰੀ ਹੈ।
ਸਹੀ ਗੱਲ ਆ, ਬਾਕੀ ਵੀ ਮਗਰੋਂ ਵੀ ਦਿਖਾ ਦਿੰਨੇ ਆ ਇਹਦੀ ਲੁੱਕ ਵੀ, ਇਹ ਨਹੀਂ ਕੋਈ ਓਹਲੇ ਵਾਲਾ ਕੰਮ। ਟਾਇਰ ਦੇਖੋ ਬਈ।
ਟਰਾਲੀ ਟਰੂਲੀ ਦੇ ਚੱਲੇ ਵਾਲੀ ਜ਼ਿੰਮੇਵਾਰੀ ਹੈ ਯਾਰ, ਉਹ ਨਾ ਬੇਫਿਕਰ ਹੋ ਜੀ।
ਬਸ ਸਹੀ ਗੱਲ ਆ ਬਾਈ ਜੀ। ਆਹ ਵੇਖੋ ਵੀ ਸਾਰਾ ਮਗਰ, ਮਤਲਬ ਜਿਹੜਾ ਕੋਈ ਨਾਲ ਬਾਈ, ਇੱਕ ਤਾਂ ਮੈਂ ਇੱਕ ਬੜੀ ਵੇਖੀ ਬਾਈ, ਲਾਈਟ ਵੀ ਨਹੀਂ ਲਾਉਂਦਾ। ਇੱਕ ਗੱਲ ਆ ਵੀ ਇਹ ਹੁੰਦਾ ਨਾ ਵੀ ਉਹਨਾਂ ਨੂੰ ਆਹ ਬਚ ਜੇ।
ਆਹ ਹੁਣ ਦੋ ਲਾਈਟਾਂ ਲੱਗੀਆਂ ਨੇ, ਵੇਖ ਲੈ ਤੂੰ।
ਹਾਂ, ਦੋਨੇ ਤੇ ਦੋਨੇ ਲੱਗੀਆਂ, ਮੈਂ ਉਹੀ ਚੀਜ਼ ਵੇਖ ਰਿਹਾ ਸੀ ਬਾਈ, ਕੋਈ ਮਤਲਬ ਇਹ ਨਹੀਂ ਗਾ ਦੂਜਾ।
ਸਮਾਨ ਦਾ ਲਾਉਣ ਦਾ ਸਾਡਾ ਇਹਦਾ ਅਸੀਂ ਸਹੁੰ ਖਾਧੀ ਵੀ ਸਮਾਨ ਨਹੀਂ ਲਾਉਣਾ, ਲਾ ਭਾਵੇਂ ਦਿਓ।
ਸਹੀ ਗੱਲ ਆ।
ਜੇ ਇਹਨਾਂ ਘੱਟ ਨਹੀਂ ਤਾਂ ਉਹਨਾਂ ਲਾਉਣਾ ਪੈਂਦਾ ਸਾਨੂੰ।
ਲਾਉਣਾ ਪੈਂਦਾ ਗਾ ਵੀ ਮੰਨ ਕੇ ਚਲੋ ਉਹ ਕਹਿ ਗੱਲ ਹੋ ਗਈ, ਮੰਨ ਕੇ ਚਲੋ ਵੀ ਆਪਾਂ ਆਪਦੀ ਚੀਜ਼ ਆਪਦੀ ਤਸੱਲੀ ਕਰਕੇ ਦੇਣੀ ਆ।
ਹਾਂ, ਫਿਰ ਐ ਨਾ ਜੀ, ਮੈਂ ਅੱਗੇ ਤੁਹਾਡੇ ਨਾਲ ਗੱਲ ਕਰੀ ਵੀ ਜੱਟ ਨਾਲ ਜਿਹੜਾ ਬੰਦਾ ਠੱਗੀ ਮਾਰਦਾ, ਰੱਬ ਨਾਲ ਠੱਗੀ ਵਾਲੀ ਗੱਲ।
ਸਹੀ ਗੱਲ ਆ ਬਾਈ, ਕਿਉਂਕਿ ਅਗਲੇ ਨੇ ਸਹੀ ਗੱਲ, ਮਸਾਂ ਇੱਕ ਗੱਲ ਆ ਨਾ, ਸ਼ੌਂਕ ਹੁੰਦਾ ਹਰ ਇੱਕ ਬੰਦੇ ਨੂੰ ਬਾਈ।
ਜ਼ਿਮੀਂਦਾਰਾਂ ਦੀ ਮਜਬੂਰੀਆਂ, ਹੋਰ ਘਰਾਂ ਦੇ ਖਰਚੇ ਬਹੁਤ ਹੁੰਦਾ ਜੀ।
ਸਹੀ ਗੱਲ ਆ ਬਾਈ। ਤੇ ਬਈ ਇਹ ਬਾਕੀ ਜਿਵੇਂ ਹੁਣ ਮਨ ਹਰ ਇੱਕ ਚੀਜ਼ ਦੀ ਵੀ ਸੁਵਿਧਾ, ਜਿਵੇਂ ਤੁਸੀਂ ਘਰੋਂ ਹੀ ਆ ਜਾਂਦਾ ਗਾਹਕ।
ਘਰੇ ਇੱਥੇ ਮੰਨ ਲਓ ਅਸੀਂ ਦੇਣਾ, ਇੱਥੇ ਹੀ ਮੰਨ ਲਓ ਅਸੀਂ ਬੈਠੇ ਨੂੰ ਬੰਦੇ ਦੇ ਘਰੇ ਹੀ, ਕਿਤੇ ਨਹੀਂ ਬੰਦੇ ਨੇ ਜਾਣਾ।
ਠੀਕ ਹੈ, ਠੀਕ ਹੈ।
ਬੰਦੇ ਦਾ ਘਰੇ ਆ, ਘਰੇ ਹੀ ਲੋਨ ਫਾਈਲ ਭਰਾ ਦੇਣੀ, ਓਕੇ ਕਰਾ ਦੇਣਾ। ਜਦੋਂ ਓਕੇ ਹੋ ਗਿਆ ਮੰਨ ਲਓ, ਡਾਊਨ ਪੇਮੈਂਟ ਦੇ ਕੇ ਸਾਨੂੰ ਟਰੈਕਟਰ ਲੈ ਜੇ ਅਗਲਾ।
ਫੇਰ ਸੱਦ ਲੈਣਾ। ਬਸ।
ਅਸੀਂ ਬਾਕੀ ਬੈਂਕ ਤੋਂ ਪੇਮੈਂਟ ਲੈ ਲੈਂਦੇ।
ਠੀਕ ਆ ਬਾਈ।
ਹਾਂ।
ਤੇ ਉਸ ਤੋਂ ਅਗਲਾ ਟਰੈਕਟਰ ਬਈ?
ਉਸ ਤੋਂ ਅੱਗੇ ਆ ਗਿਆ ਜੀ।